ਅਬੋਹਰ ਦੇ ਪਿੰਡ ਬੁਰਜਾ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਤੁਸੀਂ ਸੁਣਿਆ ਹੋਵੇਗਾ ਕਿ ਸੱਪ ਦੇ ਡੱਸਣ ਨਾਲ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਅਤੇ ਸੱਪ ਬਚ ਜਾਂਦਾ ਹੈ ਪਰ ਅਜਿਹਾ ਇੱਕ ਹੈਰਾਨੀਜਨਕ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਕਿਸਾਨ ਆਪਣੇ ਖੇਤ ਵਿੱਚ ਸਪਰੇਅ ਕਰ ਰਿਹਾ ਸੀ ਤਾਂ ਅਚਾਨਕ ਉਸਦੇ ਪੈਰਾਂ ਹੇਠ ਸੱਪ ਆ ਗਿਆ ਅਤੇ ਸੱਪ ਨੇ ਉਸ ਨੂੰ ਡੰਗ ਲਿਆ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਿਸਾਨ ਨੂੰ ਥੋੜੀ ਜਿਹੀ ਘਬਰਾਹਟ ਹੋਈ ਪਰ ਸੱਪ ਜਦੋਂ ਡੰਗ ਕੇ ਅੱਗੇ ਤੁਰਨ ਤੋਂ ਬਾਅਦ ਹੀ ਉਸ ਦੀ ਮੌਤ ਹੋ ਗਈ ਅਤੇ ਪਰਿਵਾਰਕ ਮੈਂਬਰਾਂ ਨੇ ਕਿਸਾਨ ਨੂੰ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਅਤੇ ਨਾਲ ਹੀ ਮ੍ਰਿਤਕ ਸੱਪ ਨੂੰ ਬੋਤਲ ਵਿੱਚ ਪਾ ਕੇ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਲੈ ਕੇ ਆ ਗਏ ਜਿੱਥੇ ਕਿਸਾਨ ਦਾ ਅਬੋਹਰ ਦੇ ਸਰਕਾਰੀ ਹਸਪਤਾਲ ਵਿੱਚ ਵੀ ਇਲਾਜ ਚੱਲ ਰਿਹਾ ਹੈ। ਕਿੰਨੇ ਵਜੇ? ਮੇਰਾ ਸ਼ੰਕਰ ਲਾਲ ਕਿਤੋਂ ਦਾ ਵਾਸੀ ਹੋ? ਗਾਮ ਗੁਰਜਪੁਰ। ਅੱਛਾ ਕੀ ਗੱਲਬਾਤ ਕੀਤੀ? ਅੱਡਾ ਬੱਲੂ ਐਡੋਂ ਖੜਜਾ। ਮੈਂ ਸਪਰੇਅ ਦੀ ਡਰੱਮੀ ਭਰਨ ਲੱਗ ਪੜਦਾ ਸੀ। ਤੇ ਅਚਾਨਕ ਕੁਦਰਤੀ ਪੈਰ ਦੇ ਉੱਤੇ ਸੱਪਰ ਦੇ ਪੈਰ ਧਰਿਆ ਗਿਆ ਠੀਕ ਹੈ ਤੇ ਉਹ ਸੱਪ ਲੜ ਗਿਆ ਤੇ ਬਾਅਦ ਚ ਉਹ ਜੰਮੇ ਪੈਰ ਚੱਕਿਆ ਤੇ ਨਿਕਲ ਕੇ ਬਾਹਰ ਜਾ ਕੇ ਤੇ ਲੰਮਾ ਪੈ ਗਿਆ ਉਹਨੂੰ ਚੱਕ ਕੇ ਅਸੀਂ ਬੋਤਲ 'ਚ ਪਾ ਲਿਆ ਤੇ ਸੱਪ ਮਰ ਗਿਆ ਮੈਂ ਠੀਕ ਹਾਂ ਤੇ ਫਿਰ ਬੱਤੀ ਕਿਤੇ ਕਰਾਇਆ ਤੁਹਾਨੂੰ ਬੱਤੀ ਸਰਕਾਰੀ ਠੀਕ ਹੋਣ ਹਾਂ ਹਾਂ ਠੀਕ